ਜੀ, ਇਹ ਜਦੋਂ ਆਪਾਂ ਲੁਧਿਆਣੇ ਤੋਂ ਦੋਰਾਹੇ ਵੱਲ ਨੂੰ ਜਾਂਦੇ ਆ ਤਾਂ ਆਹ ਗੁਰਥਲੀ ਦਾ ਪੁਲ ਆ ਗਿਆ ਨਹਿਰ ਦੇ ਨਾਲ। ਇਹ ਤੁਸੀਂ ਨਹਿਰ ਦੇਖ ਸਕਦੇ ਹੋ ਇੱਧਰ, ਇਹ ਗੁਰਥਲੀ ਦਾ ਪੁਲ ਆ। ਇੱਥੋਂ ਤੁਸੀਂ ਇਹ ਪੁਲ ਦੇ ਉੱਪਰ ਨਹੀਂ ਚੜ੍ਹਨਾ ਨਵੇਂ ਪੁਲ ਦੇ, ਇੱਥੋਂ ਸੱਜੇ ਪਾਸੇ ਉਤਾਰ ਲੈਣੀ ਆ ਗੱਡੀ। ਤੇ ਆਹ ਜਿਹੜੀ ਸੜਕ ਗਈ ਪੁਰਾਣੇ ਗੁਰਥਲੀ ਦੇ ਪੁਲ ਨੂੰ, ਜਿਹੜਾ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਆ। ਜੇ ਆਪਾਂ ਲੁਧਿਆਣੇ ਵੱਲ ਨੂੰ ਆਉਂਦੇ ਆ ਤਾਂ ਇਸ ਪੁਰਾਣੇ ਪੁਲ ਤੋਂ ਸੱਜੇ ਪਾਸੇ ਨੂੰ ਮੁੜਨਾ। ਆਹ ਲਓ ਜੀ, ਆਹ ਪੁਰਾਣਾ ਆ ਗਿਆ ਗੁਰਥਲੀ ਦਾ ਪੁਲ। ਇੱਥੋਂ ਤੁਸੀਂ ਆਹ ਆਪਾਂ ਵਿਚਾਲੇ ਚੜ੍ਹ ਗਏ, ਇਹ ਸਾਰਾ ਨਹਿਰਾਂ ਵਾਲਾ ਏਰੀਆ। ਇਹਦੇ ਨਾ ਇੱਥੋਂ ਤਿੰਨ ਨਹਿਰਾਂ ਇੱਥੋਂ ਬਣਦੀਆਂ ਨੇ, ਫਿਰ ਅੱਗੇ ਜਾ ਕੇ ਇਸ ਵਾਲੀ ਬ੍ਰਾਂਚ ਤੋਂ ਇਹ ਤੁਸੀਂ ਕਰੂਜ਼ ਖੜਾ ਦੇਖ ਸਕਦੇ ਹੋ। ਇਸ ਤੋਂ ਅੱਗੇ ਰਾੜਾ ਸਾਹਿਬ ਨੂੰ ਇੱਕ ਹੋਰ ਨਹਿਰ ਚਲੀ ਜਾਂਦੀ, ਨਿਕਲ ਜਾਂਦੀ ਆ। ਤੇ ਆ ਇੱਥੋਂ ਤੁਸੀਂ ਰਾਈਟ ਲੈਣਾ ਪਟਿਆਲਾ ਬ੍ਰਾਂਚ ਨੂੰ, ਆਹ ਸੌਰੀ ਆਹ ਪਟਿਆਲਾ ਬ੍ਰਾਂਚ ਤੁਸੀਂ ਦੇਖ ਸਕਦੇ ਹੋ ਸਾਹਮਣੇ। ਇਹਨਾਂ ਦੋ ਨਹਿਰਾਂ ਦੇ ਵਿਚਾਲੇ ਦੀ ਇਹ ਸੜਕ ਜਾਂਦੀ ਆ ਜਿਹੜੀ ਰਾੜਾ ਸਾਹਿਬ ਨੂੰ ਜਾਂਦੀ ਆ। ਉਸ ਰਾੜਾ ਸਾਹਿਬ ਵਾਲੀ ਸੜਕ ਤੇ ਇਹ ਹੁਣ ਇੱਕ ਨਵਾਂ ਪ੍ਰੋਜੈਕਟ ਸਟੇਟ ਗਵਰਨਮੈਂਟ ਦਾ ਬਣਿਆ, ਇਹ ਝੂਲੇ ਵਗੈਰਾ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਜਿਹੜਾ ਕਰੂਜ਼ ਇੱਥੇ ਖੜਾ ਮਿਲੂਗਾ ਤੁਹਾਨੂੰ, ਇਹ ਸਟੇਟ ਗਵਰਨਮੈਂਟ ਦਾ ਹੈਗਾ, ਇਹ ਪ੍ਰੋਜੈਕਟ ਬਣਾਇਆ ਹੁਣੇ, ਇਹ ਥੋੜ੍ਹੀ ਦੇਰ ਪਹਿਲਾਂ ਹੀ ਚਾਲੂ ਹੋਇਆ। ਇਹ ਆਹ ਦੇਖੋ, ਤੁਸੀਂ ਕਰੂਜ਼ ਦੇਖ ਸਕਦੇ ਹੋ। ਤੇ ਇਹ ਇਹ ਲੁਧਿਆਣਾ ਫਨ ਕਿੰਗਡਮ ਦੇ ਨਾਂ ਤੇ ਬਣਿਆ ਹੋਇਆ, ਇਹ ਝੂਲੇ ਵਗੈਰਾ ਨੇ। ਇੱਥੋਂ ਜਸਟ ਚਾਰ ਸੌ ਮੀਟਰ ਅੱਗੇ ਇਹ ਸੱਤ ਕਨਾਲ ਵਾਲੀ land ਆ। ਇਹ ਉਹ ਸੜਕ ਆ ਗਈ ਜਿਹੜੀ ਲੰਡੇ ਪਿੰਡ ਨੂੰ ਜਾਂ ਰਾੜਾ ਸਾਹਿਬ ਨੂੰ ਜਾਂਦੀ ਆ ਅੱਗੇ। ਤੇ ਇਹ ਆਹ ਕੋਠੀ ਦੀ ਨਿਸ਼ਾਨੀ ਤੁਸੀਂ ਰੱਖ ਸਕਦੇ ਹੋ, ਕੋਠੀ ਦੇ ਨਾਲ ਆਹ ਵਾਲਾ ਜਿਹੜਾ ਰਸਤਾ ਇੱਥੋਂ ਸ਼ੁਰੂ ਹੋ ਜਾਂਦੀ ਇਹ ਜਗ੍ਹਾ ਤੇ ਅੱਗੇ ਆਹ ਖੰਭੇ ਤੱਕ ਫਰੰਟ ਆ, ਤੁਸੀਂ ਦੇਖ ਸਕਦੇ ਹੋ ਇਸ ਖੰਭੇ ਤੱਕ। ਇਹ ਇੱਥੇ ਸਿਰਫ ਬੋਰ ਹੋਇਆ ਹੋਇਆ, ਮੋਟਰ ਦਾ ਕਨੈਕਸ਼ਨ ਨਹੀਂ ਹੈਗਾ। ਆਹ ਬੰਨਾ ਆ ਗਿਆ ਜੀ ਇੱਧਰ, ਉਧਰ ਇਹ ਉਹ ਕੋਠੀ ਦੇ ਬੈਕ ਸਾਈਡ ਨੂੰ ਘੁੰਮ ਜਾਂਦਾ। ਤੇ ਅੱਗੇ ਜਿਹੜੀ ਤੁਸੀਂ ਬਾਉਂਡਰੀ ਵਾਲ ਵਗੈਰਾ ਦੇਖ ਰਹੇ ਹੋ, ਸਾਰੀ ਲੁਧਿਆਣੇ ਦੇ ਲੋਕਾਂ ਨੇ, ਪੂੰਜੀਪਤੀਆਂ ਨੇ ਫਾਰਮ ਹਾਊਸ ਵਗੈਰਾ ਬਣਾਉਣ ਲਈ ਖਰੀਦੀ ਆ। ਇਸ ਇਸ ਜਗ੍ਹਾ ਤੇ ਜਿਹੜੀ ਇਹ ਤੁਸੀਂ ਸੱਤ ਕਨਾਲ land ਦੇਖਦੇ ਹੋ, ਤੇ ਪਿਛਲੀ ਬੈਕ ਸਾਈਡ ਤੇ ਵੀ ਦੋ ਕਰਮ ਦੀ ਇੱਕ ਪਹੀ ਲੱਗਦੀ ਹੈ ਤੇ ਫਰੰਟ ਇਹਦਾ ਲਗਭਗ ਡੇਢ ਸੌ ਫੁੱਟ ਇਹ ਸੜਕ ਤੇ, ਚਿੱਟੀ ਪੱਟੀ ਵਾਲੀ ਚੌੜੀ ਸੜਕ ਆ, ਇਹਦੇ ਉੱਤੇ ਲੱਗਦਾ। ਹਾਂ, ਦੂਜੀ ਜਿਹੜੀ ਸਾਢੇ ਚਾਰ ਕਿੱਲਿਆਂ ਦੀ ਲਗਭਗ ਟੱਕ ਆ, ਉਹ ਆ ਸਾਹਮਣੇ ਤੁਸੀਂ ਲੰਡਾ ਪਿੰਡ ਦੇਖ ਰਹੇ ਹੋ, ਇਹਦੀ ਫਿਰਨੀ ਆ ਗਈ। ਫਿਰਨੀ ਤੋਂ ਮਤਲਬ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਆਹ ਕੋਠੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਵਿੱਚ ਆ, ਇਹ ਇੱਕ ਵਿੱਘੇ ਦੀ ਕੋਠੀ ਆ। ਤੇ ਇਹਦੇ ਨਾਲ ਕੋਠੀ ਦਾ ਗੇਟ ਆ। ਇਹ ਪਹੀ ਨਾਲ ਲੱਗਦੀ ਹੈ ਦੋ ਕਰਮ ਦੀ। ਇਹ ਚਾਰ ਕਿੱਲੇ, ਸਾਢੇ ਚਾਰ ਕਿੱਲੇ ਇਹ ਇੰਟਰਲੋਕ ਵਾਲੀ ਪਹੀ, ਇਹ ਰਸਤਾ ਇਹ ਨਾਲ ਲੱਗਦਾ, ਇਹ ਵਾਲੀ land ਆ। ਤੇ ਇਹ ਪਿੱਛੇ ਨੂੰ ਉਹ ਜਿਹੜਾ ਤੁਸੀਂ ਮਕਾਨ ਦੇਖ ਰਹੇ ਹੋ ਦੂਰ, ਉਹ ਮਕਾਨ ਤੋਂ ਲਗਭਗ ਥੋੜੀ ਜਿਹੀ ਇੱਧਰ ਬੰਨਾ ਰਹਿ ਜਾਂਦਾ। ਮੈਂ ਤੁਹਾਨੂੰ ਦੁਬਾਰਾ ਦਿਖਾਣਾ, ਇਹ ਕੋਠੀ ਆ ਵਿੱਚ, ਇਹ ਉਹ ਸਾਈਡ ਆ ਗਈ ਜਿਹੜੀ ਸੜਕ ਦੇ ਨਾਲ ਲੱਗਦੀ ਹੈ, ਵੱਡੀ ਸੜਕ ਦੇ ਨਾਲ। ਇਹ ਕੋਠੀ ਦਾ ਕਿਨਾਰਾ ਇੱਥੇ ਤੱਕ ਹੈ, ਇਹ ਜਿੱਥੇ ਤੁਸੀਂ ਡੌਗੀ ਬੈਠਾ ਦੇਖ ਰਹੇ ਹੋ। ਤੇ ਉਸ ਤੋਂ ਬਾਅਦ ਇਹ ਫਿਰ ਵਿਚਾਲੇ ਕਿਸੇ ਹੋਰ ਦੀ ਮਾਲਕੀ ਆ ਗਈ। ਉਸ ਤੋਂ ਬਾਅਦ ਇਹ ਫੇਰ ਇਹ ਦੁਕਾਨਾਂ ਸ਼ੁਰੂ ਹੋ ਗਈਆਂ ਜੀ। ਇਹ ਇਹ ਇੱਥੋਂ ਤੁਸੀਂ ਦੇਖ ਸਕਦੇ ਹੋ। ਤੇ ਇਹ ਦੁਕਾਨਾਂ ਨੇ, ਇਹ ਪਿੱਛੇ ਗੋਦਾਮ ਆ, ਇਹ ਇਹ ਪਿੱਛੇ ਗੋਦਾਮ ਤੁਸੀਂ ਦੇਖ ਰਹੇ ਹੋ, ਸ਼ਟਰ ਵਗੈਰਾ, ਸੋਹਣੇ ਗੋਦਾਮ ਨੇ। ਇਹ ਨਾਲ ਬੱਸ ਸਟੈਂਡ ਆ ਗਿਆ ਤੇ ਸਕੂਲ ਆ ਪਿੰਡ ਦਾ। ਇਹ ਫਿਰਨੀ ਆ, ਆ ਫਿਰਨੀ ਆ ਗਈ ਦੋਨੋਂ ਸਾਈਡ ਦੀ। ਤੇ ਆ ਜਿੱਥੇ ਪਜੈਰੋ ਖੜੀ ਆ, ਇੱਥੋਂ ਆ ਦੋ ਸ਼ਟਰ ਵਾਲੀਆਂ ਦੁਕਾਨਾਂ, ਤੀਸਰੀ ਆਹ ਵਾਲੀ ਦੁਕਾਨ ਆ। ਤੇ ਵਿਚਾਲੇ ਦੀ ਇਧਰ ਆਹੇ ਨੂੰ ਜਾ ਰਹੀ ਹੈ ਸੜਕ, ਵਿਚਾਲੇ ਦੀ ਤੁਸੀਂ ਆਹ ਦੇਖ ਰਹੇ ਹੋ, ਇਹ ਜਿਹੜਾ ਖੇਤ ਨੂੰ ਵੀ ਜਾਂਦਾ ਰਸਤਾ ਤੇ ਅੱਗੇ ਗੋਦਾਮ ਵਗੈਰਾ ਬਣੇ ਹੋਏ ਨੇ। ਇਹ ਗੋਦਾਮ ਆ ਜੀ ਵੱਡਾ, ਇਹ ਬਿਲਕੁਲ ਦੋ ਗੋਦਾਮ ਤਾਂ ਨਵੇਂ ਹੀ ਬਣੇ ਆ ਤਾਜ਼ੇ। ਗੋਦਾਮਾਂ ਨੂੰ ਵਿੰਡੋ ਵਗੈਰਾ, ਸ਼ੀਸ਼ੇ ਵਗੈਰਾ ਲੱਗੇ ਹੋਏ ਨੇ, ਵਧੀਆ ਰੈਂਪ ਬਣਿਆ ਹੋਇਆ। ਤੇ ਇਹ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਇਹ ਇਹ ਵੱਡਾ ਗੋਦਾਮ ਆ, ਇਹਦੇ ਅੰਦਰ ਬਾਰਾਂ ਚੱਕੀ ਆਰਾਮ ਨਾਲ ਅੰਦਰ ਤੱਕ ਜਾ ਲੱਗਦੀ ਆ। ਇਹ ਤੀਸਰਾ ਛੋਟਾ ਗੋਦਾਮ ਆ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਜਿਹੜਾ ਇਹ ਬੰਨਾ ਹੈਗਾ, ਇਹ ਬੰਨਾ ਉਹ ਮਕਾਨ ਜਿਹੜਾ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਮੈਂ, ਦੋ ਕਰਮ ਦੀ ਇੰਟਰਲੋਕ ਵਾਲੀ ਰਸਤੇ ਦੇ ਉੱਤੇ ਜਾ ਕੇ ਉਹ ਚਿੱਟੀ ਚਿੱਟਾ ਜਿਹੜਾ ਹੈਗਾ ਉਹ ਰਸਤਾ ਦਿਖਾਈ ਦੇ ਰਿਹਾ, ਜਿਹੜਾ ਇਹ ਰਸ ਇਹਦੇ ਨਾਲ ਲੱਗਦਾ ਸਾਰੀ ਜ਼ਮੀਨ ਦੇ ਨਾਲ। ਤੇ ਇਧਰੋਂ ਦੀ ਵੀ ਕੋਠੀ ਦੇ ਅੰਦਰ ਦੀ ਰਸਤਾ ਹੈਗਾ, ਜ਼ਮੀਨ ਨੂੰ ਲੱਗਦਾ ਇਹ ਰਸਤਾ। ਇਹ ਤਿੰਨ ਐਚ ਪੀ ਦੀ ਸਾਲਮ ਮੋਟਰ ਆ ਤੇ ਪਾਣੀ ਇੱਥੇ ਉੱਚੇ ਨੇ, ਇੰਜਣ ਚਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਸਾਹਮਣੇ ਤੁਸੀਂ ਦੇਖ ਸਫੈਦੇ ਜਿਹੜੇ ਦੇਖ ਰਹੇ ਹੋ ਲਾਈਨ ਦੇ ਵਿੱਚ, ਉਹ ਨਹਿਰ ਆ। ਇਹ ਪਿੰਡ ਦੇ ਤਿੰਨ ਪਾਸੇ ਦੀ ਨਹਿਰ ਲੰਘਦੀ ਆ। ਖੇਤੀਬਾੜੀ ਲਈ ਤਾਂ ਬਹੁਤ ਹੀ ਸਿਰੇ ਦੀ ਜ਼ਮੀਨ ਆ ਜੀ। ਤੇ ਜੇ ਬੰਦੇ ਨੇ ਕੁਝ ਹੋਰ ਵੀ ਕਾਰੋਬਾਰ ਕਰਨਾ, ਗੋਦਾਮ ਦੇ ਵਿੱਚ ਆਪਣਾ ਛੋਟੀ ਫੀਡ ਮਿਲ, ਆਟਾ ਚੱਕੀ ਜਾਂ ਫਿਰ ਕੋਈ ਟਰਾਲੀਆਂ ਬਣਾਉਣ ਦਾ, ਵੈਲਡਿੰਗ ਦਾ ਕੰਮ ਕਰਨਾ, ਉਹ ਵੀ ਹੋ ਸਕਦਾ ਜਾਂ ਕਿਰਾਏ 'ਤੇ ਵੀ ਦਿੱਤਾ ਜਾ ਸਕਦਾ। ਤਿੰਨ ਦੁਕਾਨਾਂ ਆਲਰੇਡੀ ਕਿਰਾਏ 'ਤੇ ਦਿੱਤੀਆਂ ਹੋਈਆਂ ਨੇ।